ਜੀਠਾ ਮੁਰਦਾਵਦ ਜਿੰਦਾਬਾ ਮੁਰਦਾਵਦ ਅਸਤੋਮ ਜੀਠਾ ਮੁਰਦਾਵਦ ਵਿੱਚ ਜਗਤੀ ਅਮਰ ਹੈ ਜੈ ਹਿੰਦ ਜੈ ਭਾਰਤ ਬੋਲੇ ਸੋਨ ਰਪਾ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਡੀਆਈਜੀ ਦਫਤਰ ਦਾ ਘਰਾਓ ਕੀਤਾ ਗਿਆ ਜੀ ਘਰਾਓ ਕਰਨ ਦਾ ਸਾਡਾ ਮੇਨ ਮਕਸਦ ਇਹ ਹੈਗਾ ਜੀ ਇੱਕ ਕਲਰ ਚੈਨਲ ਦੇ ਉੱਪਰ ਮੈਗਾ ਵਰਸੇ ਸੀਰੀਅਲ ਚੜਦਾ ਪਿਆ ਜਿਹਦੇ ਚ ਗੁਰੂ ਮਰਿਆਦਾ ਦਾ ਖੰਡਨ ਕੀਤਾ ਗਿਆ ਜਿਨ੍ਹਾਂ ਵੱਲੋਂ ਖੰਡਨ ਕੀਤਾ ਗਿਆ ਅਸੀਂ ਉਹਨਾਂ ਉਹਨਾਂ ਨੂੰ ਚੇਤਾਵਨੀ ਦੇ ਦਿੰਦੇ ਵੀ ਇਹ ਤੁਸੀਂ ਸਾਡੇ ਗੁਰਮੇਰਾ ਦੇ ਜੋ ਖੰਡਨ ਕਰਦੇ ਤੁਹਾਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਤੇ ਅਸੀਂ ਉਹਨੀ ਦੇ ਤੱਕ ਇੱਥੋਂ ਨਹੀਂ ਉੱਠਾਂਗੇ ਜਿੰਨੀ ਦੇ ਤੱਕ ਸਾਨੂੰ ਐਫਰ ਜੀ ਕਾਪੀ ਨਹੀਂ ਮਿਲੇਗੀ ਇੱਕ ਮੁੱਦਾ ਸਾਡਾ ਹੋਰ ਮਜੀਠੇ ਥਾਣੇ ਦਾ ਜਿੱਥੇ ਸਾਡੇ ਰਾਜਨ ਸਿੰਘ ਦੀ ਵਿਲਨ ਮੁਸੀਬ ਵੱਲੋਂ ਮਾਲਾ ਤੋੜੀ ਗਈ ਹੈ ਔਰ ਤੇ ਬੰਦੀ ਕਾਰਵਾਈ ਕੀਤੀ ਜਾਵੇ ਤੁਰੰਤ ਤੁਰੰਤ ਜਿੰਨੇ ਤੱਕ ਸਾਨੂੰ ਉਹ ਵੀ ਪਰਚੀ ਦੀ ਅਫਰੇ ਦੀ ਕਾਪੀ ਨਹੀਂ ਮਿਲਦੀ ਉਨ ਤੱਕ ਅਸੀਂ ਇਥੋਂ ਨਹੀਂ ਉਠਾਂਗੇ ਬੋਲੇ ਸੋਨਰ ਭਾਗਮਾਰ ਵਾਲਮੀਕੀ ਮਹਾਰਾਜ ਕੀ ਜੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਆਪਣਾ ਨਾਮ ਦੱਸ ਕੇ ਜਿੱਥੇ ਵੀ ਨਾਮ ਦੱਸਣੇ ਨਾਲ ਤੁਹਾਡਾ ਸਰਨਾ ਲਗਾਇਆ ਗਿਆ ਤੇ ਬਲੇ ਜੋ ਬਲੇ ਸੋਨਰ ਭਾਗਮਾਰ ਵਾਲਮੀਕੀ ਮਹਾਰਾਜ ਕੀ ਜੈ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਲੱਕੀਵਰ ਜੀ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸਨ ਮੇਰੇ ਨਾਲ ਬਾਬਾ ਸੰਨੀਨਾਥ ਜੀ ਬਾਬਾ ਹਰਪ੍ਰੀਤ ਸਿੰਘ ਖਾਲਸਾ ਜੀ ਅੱਜ ਅਸੀਂ ਜਥੇਬੰਦੀ ਵੱਲੋਂ ਡੀਏਜੀ ਬਾਰਡਰ ਰੇਂਜ ਸਾਹਿਬ ਜੀ ਦਾ ਘਰਾਬ ਕੀਤਾ ਗਿਆ ਵਾ ਔਰ ਚ ਕੁਝ ਸਾਡੇ ਸਮਾਜ ਦੇ ਨਾਲ ਔਰ ਕੁਝ ਧਾਰਮਿਕ ਮਸਲੇ ਸੀਗੇ ਜਿਹੜੇ ਕਾਫੀ ਸਮੇਂ ਤੋਂ ਪੈਂਡਿੰਗ ਸੀਗੇ ਜਿਹਦੇ ਵਿੱਚ ਦੋ ਮੁੱਖ ਮਸਲੇ ਆ ਜਿਹੜੇ ਧਾਰਮਿਕ ਜਿਹੜੇ ਆ ਇੱਕ ਤੇ ਮੇਨ ਜਿਹੜਾ ਜੀ ਮੈਗਾ ਵਰਸ ਸਿਰਲ ਕਲਰ ਚੈਨਲ ਤੇ ਆ ਰਿਹਾ ਵਾ ਔਰ ਵਿੱਚ ਗੁਰਗਨ ਸਾਹਿਬ ਮਹਾਰਾਜ ਜਿਹੜੀ ਵਿਸਭੀ ਕੀਤੀ ਗਈ ਹੈ ਨਕਲੀ ਗੁਰਦੁਆਰਾ ਸਾਹਿਬ ਦਾ ਸੈੱਟ ਲਾਇਆ ਗਿਆ ਵਾ ਔਰ ਨਕਲੀ ਆਨੰਦ ਕਾਰਜ ਕੀਤੇ ਗਏ ਆ ਜਿਦਾ ਆਪਾਂ ਸਾਰੇ ਜਾਣਦੇ ਆਂ ਜੀ ਕਿ ਐਸਜੀਪੀਸੀ ਵੱਲੋਂ ਇਹ ਨਮਾਜ਼ਰੀ ਕੀਤਾ ਗਿਆ ਸੀਗਾ ਕੇ ਨਕਲੀ ਕੋ ਦੁਆਰਾ ਸੈਟਅਪ ਜਿਹੜਾ ਨਹੀਂ ਲਗਾਇਆ ਜਾਇਆ ਜਾਏਗਾ ਕਿਸੇ ਵੀ ਫਿਲਮ ਚ ਜਾਂ ਟੀਵੀ ਸੀਰੀਅਲ ਚ ਉਸ ਦੇ ਬਾਵਜੂਦ ਵੀ ਉਹਨਾਂ ਨੇ ਗੁਰਮੁਖ ਮਨਮਰਯਦਾ ਦਾ ਜਿਹੜਾ ਉਲੰਘਣ ਕੀਤਾ ਵਾ ਉਤਤ ਬਾ ਜਿਹੜਾ ਦੂਸਰਾ ਮਸਲਾ ਵਾ ਭਗਵਾਨ ਵਾਰਮਿਕੀ ਮਹਾਰਾਜ ਜੀ ਦੀ ਜਿਹੜੀ ਇੱਕ ਮਾਲਾ ਤੋੜੀ ਗਈ ਹੈ ਵਿਲੀਅਮ ਮਸੀਹ ਵੱਲੋਂ ਜੋ ਕਿ ਪੰਜਾਬ ਪੁਸਤ ਦਾ ਮਲਾਜਮ ਹੈ ਸਾਡਾ ਵਰਕਰ ਆ ਰਾਜਨ ਸਿੰਘ ਉਹਨਾਂ ਨਾਲ ਉਹਨੇ ਘੁਟਮਾਰ ਕੀਤੀ ਔਰ ਇਹ ਮਾਲਾ ਤੋੜੀ ਹੈ ਸੋ ਇਸ ਜਿਹੜੀ ਇਹ ਮਸਲੇ ਸੀਗੇ ਜਿਹੜੇ ਇਸ ਤੋਂ ਇਲਾਵਾ ਐਸ்சி ਐਸਟੀ ਦੇ ਵੀ ਮਸਲੇ ਸੀਗੇ ਜਿਹੜੇ ਕਾਫੀ ਸਮੇਂ ਤੋਂ ਪੈਂਡਿੰਗ ਪਏ ਹੈ ਦਿਹਾਤੀ ਤੇ ਜ਼ਿਲ੍ਹੇ ਚ ਦੋਨੇ ਚ ਸੋ ਇਸ ਬੰਦੇ ਵਿੱਚ ਕਈ ਵਾਰ ਜਿਹੜਾ ਵਾ ਸੀਨੀਅਰ ਅਫਸਰ ਸਹਿਬਾਨ ਨੂੰ ਜਾਣੋ ਵੀ ਕਰਵਾਇਆ ਗਿਆ ਵਾ ਦਰਖਾਸਤਾਂ ਵੀ ਦਿੱਤੀਆਂ ਗਈਆਂ ਸੀਗੀਆਂ ਪਰ ਕੋਈ ਵੀ ਜਿਹੜੀ ਕਾਰਵਾਈ ਜਿਹੜੀ ਆ ਅਮਲੀ ਜਮੇ ਵਿੱਚ ਨਹੀਂ ਲਿਆਂਦੀ ਗਈ ਸੀ ਕਿ ਸੋ ਇਸ ਰੋਜ਼ ਵਿੱਚੋਂ ਅੱਜ ਬਲਮੀਕੀ ਸਮਾਦੀ ਜਿੱਥੇ ਬੰਦਿਆਂ ਵੱਲੋਂ ਔਰ ਮਜਬੀਸੇ ਸਮਾਦੀ ਜਿੱਥੇ ਬੰਦਿਆਂ ਵੱਲੋਂ ਇਹੜਾ ਤਰਨਾ ਪ੍ਰਦਰਸ਼ਨ ਜਿਹੜਾ ਕੀਤਾ ਗਿਆ ਵਾ ਔਰ ਉਹਨਾਂ ਤੱਕ ਜਾਰੀ ਰਹੇਗਾ ਜਿੰਨਾ ਤੱਕ ਜਿਹੜਾ ਸਾਨੂੰ ਐਫ ਆਰ ਆਈ ਦੀ ਕਾਪੀ ਜਿਹੜੀ ਨਹੀਂ ਮਿਲੇਗੀ ਤੁਹਾਨੂੰ ਕੀ ਲੱਗਦਾ ਤੁਹਾਨੂੰ ਕੋਈ ਵੀ ਕਾਰਵਾਈ ਕਰਾਉਣ ਦਾ ਸਾਧਨ ਸੜਕਾ ਦੇ ਉੱਤਰਨਾ ਪਿੱਛਾ ਇਹਦੇ ਬਾਰੇ ਬਿਲਕੁਲ ਜੀ ਇਹ ਪ੍ਰਸ਼ਾਸਨ ਵੱਲੋਂ ਕਿਉਂਕਿ ਹਰ ਵਾਰੀ ਸਾਨੂੰ ਹੀ ਸੜਕਾਂ ਤੋਂ ਉਤਰ ਕੇ ਆ ਕੇ ਹਾਣਾ ਪੈਂਦਾ ਵਾ ਕਿਉਂਕਿ ਜਦੋਂ ਕਿਸੇ ਨੂੰ ਨਿਆਂ ਨਹੀਂ ਮਿਲਦਾ ਉਦੋਂ ਵੀ ਲੋਕ ਹੀ ਪਰੇਸ਼ਾਨ ਹੁੰਦੇ ਆ ਜਦੋਂ ਨਿਆਂ ਲੈਣ ਲਈ ਸੜਕਾਂ ਤੋਂ ਸਾਨੂੰ ਉਤਰਨਾ ਪੈਂਦਾ ਉਦੋਂ ਵੀ ਲੋਕ ਪਰੇਸ਼ਾਨ ਹੁੰਦੇ ਤੁਸੀਂ ਦੇਖ ਸਕਦੇ ਪਿੱਛੇ ਕਿੰਨਾ ਵੱਡਾ ਜਾਮ ਲੱਗਾ ਪਿਆ ਵਾ ਇਹ ਵੀ ਲੋਕ ਜਿਹੜੇ ਆਪਣੇ ਦਿਹਾੜੀ ਛੱਡ ਕੇ ਆਏ ਆ ਅੱਜ ਧੁੱਪੇ ਛੜਦੇ ਪਏ ਆ ਇਹ ਵੀ ਨਿਆਂ ਦੀ ਆਸ ਨਹੀਂ ਆਏ ਆ ਕਿ ਪ੍ਰਸ਼ਾਸਨ ਵੱਲੋਂ ਸਾਨੂੰ ਨਿਆਂ ਮਿਲੂਗਾ ਹੁਣ ਦੇਖਿਆ ਦੇਖਣ ਵਾਲਾ ਜਿਹੜੇ ਵਿਸ਼ੇ ਆ ਕਿ ਪ੍ਰਸ਼ਾਸਨ ਸਾਨੂੰ ਕੀ ਨਿਆਂ ਦਿੰਦਾ ਵਾ ਬਾਕੀ ਜਿਸ ਸੰਗਤਾਂ ਜਿਹੜੀ ਉਹਨਾਂ ਚੱਕਰੀ ਬਠੀ ਰਹੀਗੀ ਜਿਨ੍ਹਾਂ ਚੱਕਰ ਸਾਨੂੰ ਐਫ ਆਈ ਆਰ ਦੀ ਕਾਪੀ ਜਿਹੜੀ ਨਹੀਂ ਦਿੱਤੀ ਜਾਂਦੀ ਡਿਪਟੀ ਸਾਹਿਬ ਮੌਕੇ ਦਾ ਹੀ ਨਾਲ ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਡਿਪਟੀ ਸਰ ਇਹ ਜੇ ACP ਨੌਂ ਸਾਹਿਬ ਆਇਆ ਵਿਸ਼ੇ ਕੁਮਾਰ ਜੀ ਉਹਨਾਂ ਵੱਲੋਂ ਸਾਨੂੰ ਆਸ਼ਵਾਸਨ ਦਿੱਤਾ ਗਿਆ ਵਾ ਪਰ ਜਿਹੜਾ ਮੇਨ ਸਾਡਾ ਇੱਕ ਜਿਹੜੀ ਐਫ ਆਈ ਆਰ ਜਿਹੜੀ ਕਾਪੀ ਹੈ ਮਿਠੇਰੀ ਉਹ ਸਾਨੂੰ ਚਾਹੀਦੀ ਹੈ ਕਿਉਂਕਿ ਉਹਰੇ ਬਿਆਨ ਹੋ ਗਏ ਆ ਸਾਰੀ ਪੁਲਿਸ ਦੀ ਇਨਵੈਸਟੀਗੇਸ਼ਨ ਜਿਹੜੀ ਕੰਪਲੀਟ ਹੋ ਚੁੱਕੀ ਆ ਸੋ ਅਸੀਂ ਜਾਣਦੇ ਆ ਕਿ ਉਹਰੀਆਂ ਨੂੰ ਜਿਹੜੀ ਐਫ ਆਈ ਆਰ ਨਤੀਜਾ ਵੇ ਤਾਂ ਫਿਰ ਜਾ ਕੇ ਜਿਹੜਾ ਵਾ ਸੰਗਤ ਵਾਲਾ ਰੋਸ਼ੜਾ ਸ਼ਾਂਤ ਹੋਏਗਾ ਉਸ ਤੋਂ ਬਾਅਦ ਜਿਹੜਾ ਧਰਨਾ ਜਦਾ ਤਕਰ ਕੀਤਾ ਜਾਊਗਾ ਆਲਮੀ ਕਿਸਮਾਜ ਦਾ ਸੀ ਕਿ ਜਿੱਥੇ ਬੰਦੀਆਂ ਨੇ ਧਰਨਾ ਲਗਾਇਆ ਕੀ ਸਸਰੀ ਹਾਂਜੀ ਇਹ ਧਰਨਾ ਲੱਗਿਆ ਹੋਇਆ ਜੀ ਤੁਹਾਡੇ ਸਾਹਮਣੇ ਹੀ ਆ ਬਾਕੀ ਇਹਨਾਂ ਨਾਲ ਗੱਲਬਾਤ ਚੱਲ ਰਹੀ ਆ ਇਹਨਾਂ ਦੇ ਜਿਹੜੇ ਮਸਲੇ ਸੋਣਾ ਉਹਨੂੰ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾਊਗੀ ਕੇਸ ਮਸਲੇ ਚ ਲਾਇਆ ਸਾਰੇ ਨੇ ਤਰਕੋ ਦਰਖਾਸਤ ਤੇ ਕਾਰਵਾਈ ਨਹੀਂ ਹੋਈ ਕਹਿੰਦੇ ਕੁਛ ਕੋਈ ਧਾਰਾ ਵਾਈਗ ਆ ਰਿਹਾ ਕੋਈ ਉਹਦੇ ਚ ਲੱਤੇ ਸੀਰੀਅਲ ਦੇ ਵਿੱਚ ਵੀ ਕੋਈ ਸੀਰੀਅਲ ਆ ਰਿਹਾ ਉਹਦੇ ਵਿੱਚ ਵੀ ਉਹਦੇ ਵਿੱਚ ਕਾਰਵਾਈ ਚੱਲ ਰਹੀ ਜੀ ਸਾਈਬਰ ਕ੍ਰਾਈਮ ਚ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਜੇ ਗੁਰੂ ਗ੍ਰੰਥ ਸਾਹਿਬ ਦੇ ਬੇਦਬੀ ਨਾਲ ਜਿਹੜਾ ਮੁੱਦਾ ਚੁੱਕਿਆ ਗਿਆ ਉਹਦੇ ਬਾਰੇ ਕਹਿੰਦੇ ਮੈਂ ਤੁਹਾਨੂੰ ਦੱਸਿਆ ਜੀ ਉਹਦੀ ਕਾਰਵਾਈ ਉਹ ਕਰ ਰਹੇ ਨੇ ਜੀ ਸਾਈਬਰ ਨੂੰ ਕੋਈ ਦਰਖਾਸਤ ਦਿੱਤੀ ਆ ਤੁਹਾਡੇ ਸਾਹਮਣੇ ਹੀ ਦੱਸ ਰਹੇ ਨੇ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ ਉਹਨਾਂ ਦੇ ਜੋ ਕਾਰਵਾਈ ਬਣਦੀ ਹੋਊਗੀ ਕਰਾਂਗੇ ਜੀ ਉਹਦਾ ਕਾਨੂੰਨਨ ਕਾਰਵਾਈ ਹੋਊਗੀ ਸਰ ਮਜੀਠੇ ਦੇ ਵੀ ਕਹਿ ਰਹੇ ਮਜੀਠੇ ਦੇ ਨੌਜਵਾਨ ਉਹ ਵੀ ਅੰਦਰ ਲੀਡਰ ਸਾਹਿਬ ਨਾਲ ਗੱਲ ਕਰਨ ਡੀਆਈ ਸਾਹਿਬ ਖੁਦ ਹੈਗੇ ਨੇ ਸਰ ਨੂੰ ਆਸ਼ਵਾਸ਼ਣ ਦਵਾਇਆ ਗਿਆ ਤੁਹਾਡੇ ਹਾਂਜੀ ਆਸ਼ਵਾਸ਼ਣ ਦਵਾਇਆ ਗਿਆ ਹਾਂ ਤੁਸੀਂ ਵੀ ਦੋ ਅਸੀਂ ਵੀ ਦੁਆਰੇ ਹਾਂ